ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਅਗਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਇੱਕ ਬਹੁਤ ਵਧੀਆ ਚੰਗੇ ਰਵੇ ਦੀ ਮੱਝ ਉੱਪਰ ਹੈਗੀ ਆ। ਸੋ ਦੋਸਤੋ, ਜਿਹੜਾ ਪਿੰਡ ਆ ਬੁਰਜ ਪੈ ਜਾਂਦਾ 195 ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ tarntaran ਲੱਗਦਾ ਹੈ ਜੀ। ਸੋ ਦੋਸਤੋ, ਭਿੱਖੀਵਿੰਡ ਤੋਂ ਜਿਹੜਾ ਅੱਗੇ ਸੁਰ ਸਿੰਘ, ਗੱਗੋ ਬੂਹਾ, ਸ਼ਿਸ਼ਰੇਵਾਲ, ਨਾਲ ਪਿੰਡ ਬੁਰਜ ਆਉਂਦਾ, ਅੱਗੇ ਝਬਾਲ ਦਾ ਕਸਬਾ। ਸੋ ਦੋਸਤੋ, ਕਿਸੇ ਵੀਰ ਭਰਾ ਨੇ ਇਹ ਮੱਝ ਖਰੀਦਣੀ ਹੋਵੇ, ਦਲਜੀਤ ਸਿੰਘ ਵੀਰ ਉਹਨਾਂ ਦੇ ਉੱਪਰ ਨੰਬਰ ਕੰਟੈਕਟ ਦਿੱਤੇ ਹਨ 9803756260 ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਚੌਥਾ ਸੂਆ ਸੂਣ ਜਾ ਰਹੀ ਹੈ ਬਾਈ ਹੋਰਾਂ ਦੇ ਕਹਿਣ ਮੁਤਾਬਕ। ਬੜੀ ਵਧੀਆ ਮੱਝ ਆ, ਬਹੁਤ ਵਧੀਆ ਦੋਸਤੋ, ਚੰਗੇ ਰਿਕਾਰਡ ਵਾਲੀ ਆ। 15-16 ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਹੈ ਇਹਦੀ ਪਿਛਲੇ ਸੂਇਆਂ ਦੇ ਵਿੱਚ। ਸੋ ਇਸ ਵਾਰ ਦੋਸਤੋ ਜਿਹੜੀ CIRB Nabha Hisar bank ਤੋਂ ਜਿਹੜੀ ਗੱਭਣ ਹੈਗੀ ਆ। ਰਿਕਾਰਡ ਦੋਸਤੋ ਸਿਵਲ ਹਸਪੀਟਲ ਬੁਰਜ ਦੇ ਵਿੱਚ ਇਸ ਦਾ ਦਰਜ ਹੈਗਾ। ਕਿਸੇ ਵੀਰ ਭਰਾ ਨੇ ਜਦੋਂ ਲੈਣੀ ਹੋਵੇ ਤੇ ਆਪਦਾ ਕਿੰਨਾ ਨੰਬਰ ਬੁੱਲ ਦਾ ਸੀਮਨ ਇਸ ਦੇ ਯੂਜ਼ ਕੀਤਾ ਗਿਆ, ਉਹ ਤੁਸੀਂ ਆਪਣੀ ਤਸੱਲੀ ਡਾਕਟਰ ਸਾਹਿਬਾਨ ਦੇ ਕੋਲ ਵੀ ਕਰ ਸਕਦੇ ਹੋ। ਸੋ ਦੋਸਤੋ, 16 ਲੀਟਰ ਦੀ ਮਿਲਕ ਦੀ ਕਪੈਸਿਟੀ ਵਾਲੀ ਆ, ਥੱਬਿਆਂ ਦੇ ਥੱਬੇ ਹਵਾਨੇ ਆ। ਬਾਕੀ ਤੁਸੀਂ ਵਿਰਲਾਂ ਵੇਖ ਸਕਦੇ ਹੋ ਮੱਝ ਦੀਆਂ ਥਣਾਂ ਦੀਆਂ, ਬਹੁਤ ਚੰਗੀਆਂ ਸੋਹਣੀਆਂ ਵਿਰਲਾਂ ਨੇ। ਹਜੇ 10 ਦਿਨ ਹੋਰ ਲੈ ਜਾਣੇ ਵੀਰਿਓ। ਬਾਕੀ ਚੰਗੀ ਧਾਰ ਆ, ਮੋਟੀ ਧਾਰ ਆ ਦੋਸਤੋ। ਤਸੱਲੀ ਤੁਸੀਂ ਆਪਣੀ ਟਿੱਪ ਕੇ ਵੀ ਲੈ ਸਕਦੇ ਹੋ, ਬਾਕੀ ਚੁਆਈ ਕਰਕੇ ਵੀ ਲੈ ਸਕਦੇ ਹੋ। ਤਸੱਲੀ ਤੁਸੀਂ ਆਪਦੀ ਖੁਦ ਲਈ ਕਰਨੀ ਆ। ਬਾਈ ਹੋਰਾਂ ਦੇ ਕਹਿਣ ਮੁਤਾਬਕ ਚੌਥਾ ਸੂਆ ਸੂਣ ਜਾ ਰਹੀ ਆ, ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਜ਼ਰੂਰ ਕਰ ਸਕਦੇ ਹੋ। ਸੋ ਘਰ ਦੀ ਮੱਝ ਆ ਦੋਸਤੋ। ਬਾਕੀ ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ, ਮੁੱਠੀ ਵਾਲਾ ਥਣ ਆ ਦੋਸਤੋ। ਚਾਰੇ ਥਣਾਂ ਦੇ ਗੈਪ ਅੰਤਰ ਜ਼ਰੂਰ ਨੋਟ ਕਰ ਲਿਓ। ਮਰਲੇ ਮਰਲੇ ਤੇ ਥਣ ਆ ਦੋਸਤੋ, ਬੜਾ ਵਧੀਆ ਚੰਗਾ, ਚੁਆਈ ਬੜੀ ਸਾਫ਼ ਹੋਵੇਗੀ, ਸ਼ੁੱਧ ਚੁਆਈ ਦੀ ਇਹ ਮੱਝ ਹੋਵੇਗੀ। ਦੁੱਧ ਵੱਲੋਂ ਵੀ ਦੋਸਤੋ ਕਸਰਾਂ ਕੱਢ ਦੇਗੀ, ਪੰਡਾਂ ਭਰੀਆਂ ਪਈਆਂ ਨੇ, ਤੁਸੀਂ ਵੇਖ ਸਕਦੇ ਹੋ। ਬਾਕੀ ਪਿੱਠ ਪੁੜਾ ਮੱਝ ਦਾ ਬਹੁਤ ਜ਼ਿਆਦਾ ਸੋਹਣਾ ਦੋਸਤੋ, ਮੰਜਾ ਡਹਿੰਦਾ, ਮੱਝ ਦਾ ਕੱਦ ਕਾਠ ਵੀ ਸੋਹਣਾ ਹੈਗਾ। ਬਾਕੀ ਮੁੱਲ ਦੋਸਤੋ 1,05,000 ਰੁਪਈਆ ਬਾਈ ਹੋਰਾਂ ਦੀ ਡਿਮਾਂਡ ਆ। ਕਹਿੰਦੇ ਪੈਸਿਆਂ ਵਾਲੇ ਵੀ ਬਾਈ ਨੇ ਵੱਟ ਕੱਢਤੇ ਆ ਤੇ ਜਿਹਨੇ ਲੈਣੀ ਆ ਉਹ ਵੀ ਦਿਲ ਰੱਖ ਕੇ ਵੀਰ ਮੇਰੇ ਲਿਓ। ਸੋ ਚਾਹਵਾਨ ਵੀਰ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।